जीत सिंह पुत्र हंसराज और अशोक मुलजिम।
इसके पिता का नाम क्या है?
अशोक के पिता का नाम चैनाराम।
कहाँ का रहने वाला है ये?
ये जोधपुर का रहने वाला है।
खास जोधपुर?
जोधपुर ग्रामीण एरिया का।
जी, कौन सा गांव है?
इसका गांव है कुशलावा लोहावट, जोधपुर।
ये कब से कर रहा है काम?
ये अभी पिछले कुछ 2-3 महीनों से बता रहा है।
जी।
ਅੱਜ ਰਾਜਸਥਾਨ ਪੁਲਿਸ ਤੋਂ ਨਾ ਐਸਆਈ ਰੀਨਾ ਜੀ ਆਏ ਸੀ, ਨਾਲ ਉਹਨਾਂ ਦੀ ਪੁਲਿਸ ਟੀਮ ਸੀ। ਇਹਨਾਂ ਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਸਨੌਰ ਦਾ ਇੱਕ ਕੋਈ ਬੰਦਾ ਵਿਅਕਤੀ ਹੈ ਜਿਹੜਾ ਜਾਲੀ ਕਰੰਸੀ ਇੱਥੇ ਤਿਆਰ ਕਰਕੇ ਰਾਜਸਥਾਨ ਸਪਲਾਈ ਕਰਦਾ ਹੈ। ਇਹਨਾਂ ਦੇ ਨਾਲ ਫਿਰ ਅਸੀਂ ਜੁਆਇੰਟ ਜਿਹੜੀ ਰੇਡ ਕੀਤੀ, ਇੱਥੇ ਗੁਰਜੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ ਉੱਥੇ ਜਿਹੜਾ ਕਾਬੂ ਆਇਆ, ਉਹਦੇ ਤੋਂ ਕਰੀਬ 55-56 ਹਜ਼ਾਰ ਦੀ ਨਕਦੀ ਤੇ ਨਾਲ ਜਾਲੀ ਕਰੰਸੀ ਪਲੱਸ ਜਿਹੜਾ ਨੋਟ ਬਣਾਉਣ ਵਾਲਾ ਸਮਾਨ।
ਸਨੌਰ 'ਚ ਵੀ ਸਪਲਾਈ ਕਰੀ ਇਹਨੇ ਕਦੇ ਸਨੌਰ 'ਚ?
ਨਹੀਂ, ਸਨੌਰ ਸਪਲਾਈ ਨਹੀਂ ਕੀਤਾ।
ਡੇਢ ਦੋ ਸਾਲ ਤੋਂ ਪਤਾ ਲੱਗਾ ਕੰਮ ਕਰ ਰਿਹਾ।
ਸਨੌਰ ਸਪਲਾਈ ਨਹੀਂ ਕੀਤਾ। ਬਾਕੀ ਪਾਰਟ ਆਫ ਜਿਹੜਾ ਇਨਵੈਸਟੀਗੇਸ਼ਨ ਹੈ, ਉਹ ਅੱਗੇ ਅੱਗੇ ਇਨਵੈਸਟੀਗੇਸ਼ਨ ਚੱਲੇਗੀ, ਪਤਾ ਲੱਗੂਗਾ ਉਹਨੂੰ।
ਲੇਕਿਨ ਜੀ ਟੀਮ ਆਈ ਸੀ ਕਿ ਰਾਜਸਥਾਨ, ਉਹ ਕਹਿੰਦੇ ਵੀ ਰਾਜਸਥਾਨ, ਪੰਜਾਬ, ਹਰਿਆਣਾ 'ਚ ਵੀ ਸਪਲਾਈ ਕਰੇ। ਕੁਝ ਦਿਨ ਪਹਿਲਾਂ 20 ਲੱਖ ਰੁਪਇਆ ਵੀ ਉਹਨਾਂ ਨੇ ਰਾਜਸਥਾਨ ਸਪਲਾਈ ਕਰਾ।
ਇਹ ਰਾਜਸਥਾਨ ਦੀ ਉਹਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਉਹ ਰਾਜਸਥਾਨ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰੂਗੀ, ਦੇਖੂਗੀ ਕਿੱਥੇ ਕਿੱਥੇ ਸਪਲਾਈ ਕੀਤਾ ਗਿਆ।